ਬਿਆਸ ਦਰਿਆ ਤੋਂ, ਧਨੋਆ ਤੋਂ ਸ਼ੁਰੂ ਹੋ ਕੇ ਇੱਕ ਸੌ ਸੱਠ ਕਿਲੋਮੀਟਰ ਸਫ਼ਰ ਤੈਅ ਕਰਦੀ ਹੈ ਕਿ ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ।
ਵਿਊ ਬਹੁਤ ਵਧੀਆ ਲੱਗ ਰਿਹਾ ਨਾਲੇ ਸ਼ਾਂਤ।
ਹੂੰ ਗੁਰੂ ਨਾਨਕ ਆਰਟ ਗੈਲਰੀ ਦਾ ਨੀਂਹ ਪੱਥਰ ਰੱਖਿਆ ਸੀ ਏ ਪੀ ਅਬਦੁਲ ਕਲਾਮ ਜੀ ਨੇ।
ਨਿਕਲਿਆ ਆ ਪਾਣੀ ਖੂਹ ਦੀਆਂ ਟਿੰਡਾਂ ਚੋਂ।
ਸੁਲਤਾਨਪੁਰ ਵੀ ਮੇਰੇ ਨਾਲ ਘੱਟੋ ਘੱਟ ਦਸ ਕੁ ਥਾਂ ਤੇ ਕੁਝ ਹੋ ਚੁੱਕਿਆ। ਜੇ ਕਿਸੇ ਨਾਲ ਗੱਲ ਕਰਨ ਲੱਗਦੇ ਆ, ਨਾਲ ਦੀ ਨਾਲ ਅਗਲਾ ਪੈਸੇ ਮੰਗ। ਇੱਥੇ ਦੇਖ ਰਹੇ ਹਾਂ ਅਸੀਂ ਸਾਹਮਣੇ ਇਤਿਹਾਸਕ ਬਈ ਕਾਲੀ ਬਈ, ਗੁਰਦੁਆਰਾ ਬੇਰ ਸਾਹਿਬ ਤੇ ਗੁਰਦੁਆਰਾ ਗੁਰਪ੍ਰਕਾ ਪ੍ਰਕਾਸ਼ ਸਾਹਿਬ ਸੰਤ ਘਾਟ। ਇਹ ਬਈ ਨਦੀ ਹੈ ਜਿਹੜੀ ਇਹ ਬਿਆਸ ਦਰਿਆ ਤੋਂ, ਧਨੋਆ ਤੋਂ ਸ਼ੁਰੂ ਹੋ ਕੇ ਇੱਕ ਸੌ ਸੱਠ ਕਿਲੋਮੀਟਰ ਸਫ਼ਰ ਤੈਅ ਕਰਦੀ ਹੈ। ਇਸ ਦੀ ਸੇਵਾ ਹੈ ਜਿਹੜੀ ਜੁਲਾਈ ਦੋ ਹਜ਼ਾਰ ਤੋਂ ਨਿਰੰਤਰ ਚੱਲ ਰਹੀ ਹੈ, ਜਿਹੜੀ ਕਿ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਕਰਵਾ ਰਹੇ ਨੇ। ਤੇ ਨਾਲ ਜਦੋਂ ਇੱਥੇ ਪ੍ਰਗਟ ਹੋਏ ਸੀ, ਉਸ ਟਾਈਮ ਗੁਰੂ ਸਾਹਿਬ ਨੇ ਇੱਥੇ ਮੂਲ ਮੰਤਰ ਦਾ ਉਚਾਰਿਆ ਸੀ, ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਤੇ ਨਾਲ ਹੁੰਦੇ ਨਿਕਲ ਕੇ ਹੀ ਗੁਰੂ ਸਾਹਿਬ ਨੇ ਕਿਹਾ ਸੀ ਕਿ ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ, ਨਾ ਕੋਈ ਹਿੰਦੂ ਹੈ ਤੇ ਨਾ ਹੀ ਮੁਸਲਮਾਨ ਹੈ। ਇਹ ਜਿਹੜੀ ਨਦੀ ਹੈ ਹੁਸ਼ਿਆਰਪੁਰ ਦੇ ਨੇੜੇ ਪਿੰਡ ਧਨੋਆ ਜਿਹੜਾ, ਉੱਥੋਂ ਸ਼ੁਰੂ ਹੁੰਦੀ ਹੈ ਤੇ ਇੱਕ ਸੌ ਸੱਠ ਕਿਲੋਮੀਟਰ ਦਾ ਸਫ਼ਰ ਤੈਅ ਕਰਦੀ ਹੈ। ਇਹ ਗੁਰਦੁਆਰਾ ਸਾਹਿਬ ਜਿਹੜਾ ਸੰਤ ਘਾਟ ਹੈ, ਉਸ ਦੀ ਪਿਛਲੀ ਦਿੱਖ ਹੈ ਜਿਹੜੀ ਉਹ ਦੇਖ ਰਹੇ ਹੋ।
ਇਹਦੇ ਨਾਲ ਨਾਲ ਤਾਂ ਜਾ ਰਹੇ ਆ ਨਾ ਆਪਾਂ। ਵੇਈ ਨਦੀ ਹੈ ਨਾ,
ਹੂੰ ਬੇਈ ਨਦੀ ਦੇ ਦਾ ਕਿਨਾਰਾ, ਹਾਂ, ਇਹ ਕਿਨਾਰੇ ਨੂੰ ਬਹੁਤ ਸੁੰਦਰ ਬਣਾਇਆ ਹੋਇਆ।
ਕਿਨਾਰੇ ਤੇ ਹੈ।
ਇਸ ਦੇ ਕਿਨਾਰੇ ਕਿਨਾਰੇ ਜਾ ਰਹੇ ਹਾਂ ਅਸੀਂ।
ਵਿਊ ਬਹੁਤ ਵਧੀਆ ਲੱਗ ਰਿਹਾ ਨਾਲੇ ਸ਼ਾਂਤ।
ਹੂੰ ਲਗਭਗ ਗਿਆਰਾਂ ਵੱਜ ਚੁੱਕੇ ਨੇ। ਜੇ ਮੰਨ ਕੇ ਚੱਲੋ ਵੀ ਵਾਹਿਗੁਰੂ ਨੇ ਕਿਰਪਾ ਰੱਖੀ ਹੋਈ ਹੈ ਤੇ ਧੁੱਪ ਹੈ ਜਿਹੜੀ ਉਹ ਨਹੀਂ ਆਈ ਹਾਲੇ।
ਘਾਟ ਦਾ ਕਿਨਾਰਾ।
ਇਹ ਲਗਭਗ ਇੱਕ ਡੇਢ ਕਿਲੋਮੀਟਰ ਹੈ ਜਿਹੜਾ ਪਾਥ ਇਸ ਤਰ੍ਹਾਂ ਦਾ ਹੀ ਬਣਿਆ ਹੋਇਆ, ਤੇ ਇਹ ਗੁਰਦੁਆਰਾ ਬੇਰ ਸਾਹਿਬ ਤੱਕ ਕਾਫੀ ਏਰੀਆ ਇਸ ਤਰ੍ਹਾਂ ਦਾ ਬਣਿਆ ਹੋਇਆ। ਤੇ ਸੰਤ ਸੀਂਚੀਵਾਲ ਜੀ ਨੇ ਇੱਧਰ ਬਹੁਤ ਵਧੀਆ ਪ੍ਰਬੰਧ ਕਰਿਆ ਹੋਇਆ। ਆਪਾਂ ਦੇਖਦੇ ਹਾਂ ਹੁਣ। ਗੁਰੂ ਨਾਨਕ ਆਰਟ ਗੈਲਰੀ ਦਾ ਨੀਂਹ ਪੱਥਰ ਰੱਖਿਆ ਸੀ ਏ ਪੀ ਅਬਦੁਲ ਕਲਾਮ ਜੀ ਨੇ ਦੋ ਹਜ਼ਾਰ ਛੇ ਦੇ ਵਿੱਚ। ਤੇ ਇੱਕ ਇਹ ਵੈਸੇ ਤਾਂ ਇਹ ਕੋਈ ਉਹ ਨਹੀਂ, ਕੋਈ ਇਤਿਹਾਸਕ ਨਹੀਂ, ਇਹ ਵੈਸੇ ਇੱਕ ਬਣਾਇਆ ਹੋਇਆ ਹਰਟ। ਇਹ ਮੰਨ ਕੇ ਚੱਲੀਏ ਵੀ ਜਿਹੜੇ ਬਹੁਤ ਉਹਦੇ ਵਿੱਚ ਤਾਂ ਬੰਦ ਹੋ ਚੁੱਕੇ ਨੇ ਹੁਣ ਹਰਟ ਨੇ ਜਿਹੜੇ, ਹਰਟ ਕਹਿ ਦਿੰਦੇ ਹਾਂ ਆਪਾਂ ਪਾਣੀ ਕੱਢਣ ਵਾਲੀ ਜਗ੍ਹਾ, ਠੀਕ ਹੈ। ਇਹ ਦੇਖੋ ਇਸ ਤਰ੍ਹਾਂ ਹੁੰਦਾ ਇਹ। ਇਹ
ਨਿਕਲਿਆ ਆ ਪਾਣੀ ਖੂਹ ਦੀਆਂ ਡੰਡਾਂ ਚੋਂ?
ਹਾਂਜੀ ਹਾਂ, ਨਿਕਲਿਆ ਹੈ।
ਕੱਢ ਕੇ ਦਿਖਾਤਾ ਹੈ।
ਹਾਂ
ਜ਼ੋਰ ਤਾਂ ਬਹੁਤ ਹੈ। ਆ ਸਰਕਲ ਬਣਿਆ ਹੋਇਆ ਹੈ ਨਾ, ਟਾਇਰ ਜਿੱਥੇ ਚੱਲ ਰਹੇ ਨੇ।
ਹਾਂਜੀ ਹਾਂ, ਇਹ ਜਿੱਥੇ ਜਿੱਥੇ ਘੁੰਮਦਾ ਇਹ ਟਾਇਰ, ਇਹ ਅਸਲ 'ਚ ਤਾਂ ਪੁਰਾਣੀ ਦਿੱਖ ਦਿੱਤੀ ਹੋਈ ਆ ਬਸ ਇਹ।
ਹੂੰ ਹੂੰ ਪੁਰਾਣੀ ਤਾਂ ਕੀ, ਅੱਗੇ ਤਾਂ ਬਲਦ ਉਹ ਕਰਦੇ ਹੁੰਦੇ ਸੀ, ਹੁਣ ਤਾਂ ਨਵੇਂ ਤਰੀਕੇ ਨਾਲ ਕਰਤਾ।
ਹਾਂ ਹੂੰ ਚਲੋ ਠੀਕ ਹੈ।
ਬਹੁਤ ਵਧੀਆ ਬਣਿਆ ਹੋਇਆ। ਉਹ ਅਬਦੁਲ ਕਲਾਮ ਦਾ ਲਗਾਇਆ ਹੋਇਆ ਬੂਟਾ ਸਾਹਮਣੇ,
ਹਾਂਜੀ, ਕਿਹੜਾ?
ਉਹ ਅੱਗੇ। ਸਫਾਈ ਪੂਰੀ ਹੋ ਰਹੀ ਹੈ।
ਦੋ ਹਜ਼ਾਰ ਛੇ ਦੇ ਵਿੱਚ ਲਗਾਇਆ ਗਿਆ ਸੀ, ਸਤਾਰਾਂ ਅਗਸਤ ਦੋ ਹਜ਼ਾਰ ਛੇ 'ਚ।
ਇਹ ਬੂਟਾ ਦੋ ਹਜ਼ਾਰ ਛੇ ਦੇ ਵਿੱਚ ਅਬਦੁਲ ਕਲਾਮ ਜੀ ਨੇ ਲਗਾਇਆ ਸੀ, ਜਿਸ ਦਾ ਅੱਜ ਦੇਖੋ ਬਹੁਤ ਵਧੀਆ। ਇਹ ਆਪਾਂ ਦੇਖ ਰਹੇ ਹਾਂ ਦਰਸ਼ਨ ਸਥਾਨ ਗੁਰਦੁਆਰਾ ਗੁਰਪ੍ਰਕਾਸ਼ ਸਾਹਿਬ, ਪਈ ਨਦੀ। ਇਹ ਬਿਲਕੁਲ ਵੀ ਜਸਟੀਫਾਈ ਨਹੀਂ ਕਰ ਰਿਹਾ ਹੁੰਦਾ ਮੋਬਾਈਲ ਹੈ ਜਿਹੜਾ। ਆਪਾਂ ਚੱਲ ਕੇ ਹੁਣ ਦਰਸ਼ਨ ਕਰਦੇ ਹਾਂ। ਇੱਧਰ ਖੇਡਣ ਵਾਸਤੇ ਬੱਚਿਆਂ ਦੇ ਪ੍ਰਬੰਧ ਕਰਿਆ ਹੋਇਆ। ਬੱਚਿਆਂ ਦੇ ਲਈ ਜਦੋਂ ਟੂਰ ਤੇ ਲੈ ਕੇ ਆਉਣੇ ਨੇ ਜਾਂ ਹੋਰ, ਬਹੁਤ ਵਧੀਆ ਥਾਂ ਹੈ ਤੇ ਲਿਆਉਣਾ ਚਾਹੀਦਾ ਇੱਥੇ ਆਪਾਂ ਨੂੰ। ਪਵਿੱਤਰ ਕਾਲੀ ਬਈ ਦੇ ਦੇ ਉੱਤੇ ਨਿਰਮਲ ਕੁਟੀਆ ਸੁਲਤਾਨਪੁਰ ਲੋਧੀ, ਦੇਖੋ ਬਹੁਤ ਸੋਹਣਾ ਬਣਿਆ ਹੋਇਆ ਅੰਦਰੋਂ ਦਿੱਖ। ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੈ। ਇਹ ਤੁਸੀਂ ਦੇਖ ਰਹੇ ਹੋ ਬਹੁਤ ਸੋਹਣੀਆਂ ਦ੍ਰਿਸ਼ ਨੇ ਜਿਹੜੇ, ਜਾਂ ਕਹਿ ਦਈਏ ਪੱਥਰ ਦੇ ਬਣਾਈਆਂ ਹੋਈਆਂ ਖੜਾਵਾਂ, ਰਬਾਬ ਕਹਿ ਸਕਦੇ ਹਾਂ ਇਹਨੂੰ ਆਪਾਂ। ਤੇ ਇੱਕ ਬਹੁਤ ਸੋਹਣੀ ਮੂਰਤੀ ਹੈ ਜਿਹੜੀ ਇਹ ਬਣਾਈ ਹੋਈ ਹੈ। ਇੱਕ ਤੁਹਾਨੂੰ ਨਵੀਂ ਜਾਣਕਾਰੀ ਸਾਂਝੀ ਕਰ ਰਹੇ ਹਾਂ ਜੀ, ਕਰਨੀ ਤਾਂ ਬਣਦੀ ਨਹੀਂ ਵੈਸੇ ਬਹੁਤੀ ਇਹ ਗੱਲ। ਇਹ ਹੈ ਵੀ ਪਿੱਛੇ ਜੇ ਇੱਕ ਆਪਾਂ ਦੇਖ ਰਹੇ ਤੇ ਬਲੌਗ, ਉਸ ਦੇ ਵਿੱਚ ਦੱਸ ਰਹੇ ਤੇ ਵੀ ਸਾਊਥ ਅਫਰੀਕਾ ਦੇ ਵਿੱਚ ਜੇ ਤੁਸੀਂ ਕਿਸੇ ਨਾਲ ਗੱਲ ਕਰੋਗੇ ਤਾਂ ਨਾਲ ਦੀ ਨਾਲ ਉਹ ਪੈਸੇ ਮੰਗ ਲੈਂਦਾ ਹਨਾ। ਸੁਲਤਾਨਪੁਰ ਵੀ ਮੇਰੇ ਨਾਲ ਘੱਟੋ ਘੱਟ ਦਸ ਕੁ ਥਾਂ ਤੇ ਇਹ ਕੁਛ ਹੋ ਚੁੱਕਿਆ, ਜੇ ਕਿਸੇ ਨਾਲ ਗੱਲ ਕਰਨ ਲੱਗਦੇ ਆ ਨਾਲ ਦੀ ਨਾਲ ਅਗਲਾ ਪੈਸੇ ਮੰਗ ਲੈਂਦਾ ਉਸ ਤੋਂ ਬਾਅਦ। ਠੀਕ ਹੈ, ਇਸ ਲਈ ਬੇਨਤੀ ਹੈ ਭਾਈ ਗੱਲਬਾਤ ਕਰਨੀ ਆਮ ਜਨਤਾ ਨਾਲ ਬੰਦ ਕਰਨੀ ਪੈਣੀ ਹੈ। ਧੰਨਵਾਦ ਜੀ।